ਕਿ ਅਸੀਂ ਘਰ ਨਹੀਂ ਹੈਗੇ ਤੇ ਇਹਨਾਂ ਮਗਰੋਂ ਗੁੰਡਾਗਰਦੀ ਪੂਰੀ ਕੀਤੀ ਆ। ਸਾਡੀ ਪਾਣੀ ਵਾਲੀ ਟੈਂਕੀ ਵੀ ਪਾੜਤੀ ਆ। ਸਾਡੇ ਬੂਹੇ ਅਗਾੜੀ ਵੇਖੋ ਕਿੰਨਾ ਆਣ ਕੇ ਇਹਨੇ ਬੂਹਾ ਪਾੜਿਆ ਮਾਰ ਮਾਰ ਕੁਹਾੜੀਆਂ, ਦਾਤਰ। ਸਾਡੇ ਕੈਮਰੇ ਤੋੜਤੇ ਇਹਨੇ, ਬਹੁਤ ਜ਼ਿਆਦਾ ਹੀ ਨੁਕਸਾਨ ਕਰਤਾ। ਹੁਣ ਅਸੀਂ ਪਾਣੀ 'ਚ ਬੈਠੇ ਆਤਰ, ਨਾ ਅਸੀਂ ਨਹਾਉਣ ਜੋਗੇ, ਨਾ ਅਸੀਂ ਉਸ ਤਰ੍ਹਾਂ ਕੁਛ ਕਰਦੇ। ਇਹਨੇ ਬਹੁਤ ਗੁੰਡਾਗਰਦੀ ਸਾਡੇ ਨਾਲ ਕੀਤੀ ਆ, ਬਹੁਤ ਜ਼ਿਆਦਾ ਧੱਕਾ ਕੀਤਾ ਸਾਡੇ ਨਾਲ।
ਸੱਟਾਂ ਜੀ, ਰੂੜੀ ਤੋਂ ਮਾੜਾ ਜਿਹਾ ਝਗੜਾ ਸੀ ਤੇ ਅਸੀਂ ਉਹਨਾਂ ਨੂੰ ਡੱਕਿਆ ਵੀ ਤੁਸੀਂ ਇੱਥੇ ਨਾ ਸੁੱਟੋ ਸਾਡੇ ਬੂਹੇ ਅਗਾੜੀ, ਵੀ ਅਸੀਂ ਅੱਗੇ ਸੁੱਟਦੇ ਹਾਂ, ਤੁਸੀਂ ਉੱਥੇ ਸੁੱਟੋ। ਤੁਸੀਂ ਕਰਦਿਆਂ ਕਰਦਿਆਂ ਫਿਰ ਪਹਿਲਾਂ ਵੀ ਦੋ ਤਿੰਨ ਵਾਰ ਝਗੜਾ ਹੋਇਆ ਵਾ ਤੇ ਥਾਣੇ ਵੀ ਦਰਖਾਸ਼ਾਂ ਹੋਈਆਂ ਵਾ ਤੇ ਅੱਜ ਫੇਰ ਉਹਨਾਂ ਦੁਬਾਰਾ ਫੇਰ ਰੂੜੀ ਸੁੱਟੀ ਆ ਤੇ ਅਸੀਂ ਫਿਰ ਆਪਣੀਆਂ ਵਾੜ ਕਰਨ ਲੱਗ ਪਏ। ਤੇ ਮੁੜ ਕੇ ਉਹਨਾਂ ਨੇ ਗਾਲ ਮੰਦਾ ਕੀਤਾ ਵਾ ਤੇ ਮੁੜ ਕੇ ਕਾਪਾ ਕੱਢ ਲਿਆਂਦਾ ਵਾ ਤੇ ਕਾਪਾ ਲਿਆਣ ਕੇ ਮੈਂ ਸਗੋਂ ਹਟਾਉਂਦਾ ਹਾਂ ਤੇ ਮਾਰ ਘੱਤਿਆ।
ਸੋ ਇਹਨਾਂ ਨੇ ਇਸ ਥਾਂ ਤੋਂ ਰੋਕਿਆ। ਰੋਕਣ ਦੇ ਬਾਵਜੂਦ ਇਹਨੇ ਕੀ ਕੀਤਾ ਕਿ ਇਹਨਾਂ ਨੇ ਮੁੰਡਿਆਂ ਦੀਆਂ ਸਵਾਰੀਆਂ ਤੱਕ ਦਿੱਤੀਆਂ। ਤਿੰਨਾਂ ਮੁੰਡਿਆਂ ਨੇ ਇਹਦੇ ਫੋਨ ਦੇ ਵਿੱਚ ਇੱਕ ਯਾਰ ਦੋਸਤ ਆ, ਉਹਦੇ ਫੋਨ ਦੇ ਵਿੱਚ ਫੋਟੋਆਂ ਜਿਹੜੀਆਂ ਮਿਲੀਆਂ। ਸੋ ਇਸ ਤੋਂ ਬਾਅਦ ਵੀ ਅਸੀਂ ਐਸਐਚਓ ਸਾਹਿਬ ਨੂੰ ਮਿਲ ਕੇ ਆਏ ਆ। ਸੋ ਉਸ ਤੋਂ ਬਾਅਦ ਜਿਹੜੀ ਕੋਈ ਵੀ ਕਾਰਵਾਈ ਪ੍ਰੋਪਰ ਤਰੀਕੇ ਨਾਲ ਨਹੀਂ ਹੋਈ ਤੇ ਬਣਦੀ ਕਾਰਵਾਈ ਕੀਤੀ ਜਾਵੇ ਪ੍ਰੋਪਰ, ਤਾਂ ਜੋ ਪਿੰਡ ਦਾ ਮਾਹੌਲ ਜਿਹੜਾ ਉਹ ਸ਼ਾਂਤਮਈ ਰਹਿ ਸਕੇ।
ਸੋਹਲ।
ਭਾਜੀ, ਇਹ ਸੱਟਾਂ ਲੱਗੀਆਂ, ਕਿੱਦਾਂ ਲੱਗੀਆਂ ਸੱਟਾਂ?
ਸੱਟਾਂ ਜੀ, ਰੂੜੀ ਤੋਂ ਮਾੜਾ ਜਿਹਾ ਝਗੜਾ ਸੀ ਤੇ ਅਸੀਂ ਉਹਨਾਂ ਨੂੰ ਡੱਕਿਆ ਵੀ ਤੁਸੀਂ ਇੱਥੇ ਨਾ ਸੁੱਟੋ ਸਾਡੇ ਬੂਹੇ ਅਗਾੜੀ, ਵੀ ਅਸੀਂ ਅੱਗੇ ਸੁੱਟਦੇ ਹਾਂ, ਤੁਸੀਂ ਉੱਥੇ ਸੁੱਟੋ। ਤੁਸੀਂ ਕਰਦਿਆਂ ਕਰਦਿਆਂ ਫਿਰ ਪਹਿਲਾਂ ਵੀ ਦੋ ਤਿੰਨ ਵਾਰ ਝਗੜਾ ਹੋਇਆ ਵਾ ਤੇ ਥਾਣੇ ਵੀ ਦਰਖਾਸ਼ਾਂ ਹੋਈਆਂ ਵਾ ਤੇ ਅੱਜ ਫੇਰ ਉਹਨਾਂ ਦੁਬਾਰਾ ਫੇਰ ਰੂੜੀ ਸੁੱਟੀ ਆ ਤੇ ਅਸੀਂ ਫਿਰ ਆਪਣੀਆਂ ਵਾੜ ਕਰਨ ਲੱਗ ਪਏ। ਤੇ ਮੁੜ ਕੇ ਉਹਨਾਂ ਨੇ ਗਾਲ ਮੰਦਾ ਕੀਤਾ ਵਾ ਤੇ ਮੁੜ ਕੇ ਕਾਪਾ ਕੱਢ ਲਿਆਂਦਾ ਵਾ ਤੇ ਕਾਪਾ ਲਿਆਣ ਕੇ ਮੈਂ ਸਗੋਂ ਹਟਾਉਂਦਾ ਹਾਂ ਤੇ ਮਾਰ ਘੱਤਿਆ।
ਕਾਫੀ ਲੱਗੀਆਂ ਤੁਹਾਡੇ? ਮੈਂ ਵੀਡੀਓ ਵੀ ਵੇਖੀ, ਵੀਡੀਓ 'ਚ ਕਾਫੀ ਦਾਤਰ ਦੂਤਰ ਬੂਹੇ ਨੂੰ ਮਾਰਦੇ ਪਏ।
ਹਾਂਜੀ। ਹਾਂਜੀ। ਉਹਦੇ ਬਹੁਤ ਤਿੱਖਾ ਸੀ ਕਾਪਾ, ਬੜਾ ਤਿੱਖਾ ਸੀ ਉਹਦੇ ਕੋਲ। ਹਾਂਜੀ।
ਬੜੀ ਗੁੰਡਾਗਰਦੀ ਕੀਤੀ ਬੰਦੇ ਨੇ?
ਬੜੀ ਜ਼ਿਆਦਾ ਤੇ।
ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਆਂਹਦੇ ਵੀ ਸਖਤ ਕਾਰਵਾਈ ਹੋਵੇ ਇਹਨਾਂ ਤੇ।
ਕੀ?
ਰੇਸ਼ਮ ਸਿੰਘ ਮਿੰਟਾ।
ਮਿੰਟਾ।
ਹਾਂਜੀ।
ਕਿੰਨੇ ਕੁ ਬੰਦੇ ਨਾਲ ਉਹਨਾਂ ਦੇ?
ਨਾਲ ਬਥੇਰੇ ਬੰਦੇ ਸੀ।
ਕੋਈ ਹਥਿਆਰ ਵਗੈਰਾ ਵੀ ਉਹਨਾਂ ਕੋਲ ਹੈਗੇ ਸੀ?
ਹਾਂਜੀ।
ਕੀ ਕੀ ਹਥਿਆਰ ਸੀ?
ਦਾਤਰ ਦੂਤਰ ਸੀ।
ਜਸਵੀਰ ਸਿੰਘ ਜੀ, ਸੋਹਲ ਪਿੰਡ ਜੀ।
ਕਿਹੜਾ ਪਿੰਡ ਭਾਜੀ ਆਪਣਾ? ਕੀ ਆ ਜਿਹੜਾ ਇੱਟਾਂ ਵੱਟੇ ਚੱਲੇ ਆ, ਬੂਹੇ ਟੁੱਟੇ ਪਏ ਆ, ਟੈਂਕੀ ਟੁੱਟੀ ਪਈ, ਕੀ ਮਾਮਲਾ ਹੈਗਾ ਸਾਰਾ ਜੀ?
ਵੇਖੋ ਜੀ, ਮਾਮਲਾ ਤੇ ਕੋਈ ਨਹੀਂ ਜੀ, ਸਾਡੇ ਬੂਹੇ ਗਾੜੀ ਰੂੜੀ ਲਾਉਣਾ ਚਾਹੁੰਦਾ, ਅਸੀਂ ਰੂੜੀ ਨਹੀਂ ਲਾਉਣ ਦਿੰਦੇ ਜੀ। ਇਹ ਗੱਲ ਤੋਂ ਇਹਨੇ ਪਹਿਲਾਂ ਤੇ ਸਾਡੇ ਕੋਲ ਮੁੰਡਿਆਂ ਨੂੰ ਦਾਤਰ ਲੈ ਕੇ ਪਿਆ ਅੱਜ, ਤੇ ਦਾਤਰ ਲੈ ਕੇ ਉਹਨਾਂ ਫੜ ਲਿਆ ਇਹਨੂੰ, ਦਾਤਰ ਗਾੜੀ ਘੁਮਾਇਆ ਤੇ ਦੋ ਤਿੰਨ ਜਣੇ ਮੁੰਡੇ ਸੀ, ਉਹਨਾਂ ਫੜ ਕੇ ਘੇਰ ਕੇ ਤੇ ਕੋਈ ਦਾਤਰ ਖੋਹਿਆ ਤੇ ਇੱਕ ਮੇਰੇ ਭਰਾ ਦੇ ਦਾਤਰ ਵੱਜ ਗਿਆ ਆ, ਉਹਨੂੰ ਅਸੀਂ ਹਸਪਤਾਲ ਦਾਖਲ ਕਰਾਇਆ ਆ। ਤੇ ਬਾਕੀ ਅਸੀਂ ਘਰ ਨਹੀਂ ਹੈਗੇ ਤੇ ਇਹਨਾਂ ਮਗਰੋਂ ਗੁੰਡਾਗਰਦੀ ਪੂਰੀ ਕੀਤੀ ਆ। ਸਾਡੀ ਪਾਣੀ ਵਾਲੀ ਟੈਂਕੀ ਵੀ ਪਾੜਤੀ ਆ। ਸਾਡੇ ਬੂਹੇ ਗਾੜੀ ਵੇਖੋ ਕਿੰਨਾ ਆੜ ਕੇ ਇਹਨੇ ਬੂਹਾ ਪਾੜਿਆ ਮਾਰ ਮਾਰ ਕੁਹਾੜੀਆਂ ਦਾਤਰ, ਸਾਡੇ ਕੈਮਰੇ ਤੋੜਤੇ ਇਹਨੇ, ਬਹੁਤ ਜ਼ਿਆਦਾ ਹੀ ਨੁਕਸਾਨ ਕਰਤਾ। ਹੁਣ ਅਸੀਂ ਪਾਣੀ 'ਚ ਬੈਠੇ ਆਤਰ, ਨਾ ਅਸੀਂ ਨਹਾਉਣ ਜੋਗੇ, ਨਾ ਅਸੀਂ ਉਸ ਤਰ੍ਹਾਂ ਕੁਛ ਕਰਦੇ। ਇਹਨੇ ਬਹੁਤ ਗੁੰਡਾਗਰਦੀ ਸਾਡੇ ਨਾਲ ਕੀਤੀ ਆ, ਬਹੁਤ ਜ਼ਿਆਦਾ ਧੱਕਾ ਕੀਤਾ ਸਾਡੇ ਨਾਲ।
ਕੀ ਨਾਂ ਕੀ ਬੰਦੇ ਦਾ, ਕਿੱਥੋਂ ਦਾ ਰਹਿਣ ਵਾਲਾ ਵਾ ਇਹ?
ਉਹ ਇੱਥੋਂ ਦਾ ਰਹਿਣ ਵਾਲਾ ਮਿੰਟਾ ਉਹਦਾ ਨਾਂ ਆ, ਸਿੱਧਾ ਨਾਂ ਰੇਸ਼ਮ ਸਿੰਘ ਆ, ਪੁੱਤਰ ਦੇਸਾ ਸਿੰਘ ਦਾ ਆ। ਉਹਨੇ ਤੀਜੀ ਵਾਰੀ ਸਾਡੇ ਤੇ ਇਹ ਕੰਮ ਕੀਤਾ, ਇਹਦੇ ਤੀਜੀ ਵਾਰੀ ਥਾਣੇ ਰਿਪੋਰਟ ਦੇ ਕੇ ਦਰਖਾਸਤ ਦੇ ਕੇ ਆਏ ਆ ਤੇ ਸਾਡੀ ਸੁਣਵਾਈ ਨਹੀਂ ਜੇ ਕੋਈ ਵੀ ਹੋਈ। ਅੱਜ ਫੇਰ ਇਹਨੇ ਤੀਜਾ ਚੌਥਾ ਹੱਲਾ ਕਰਤਾ, ਜਿਹੜੇ ਬੰਦੇ ਲੈ ਕੇ ਪਿਆ ਸਾਡੇ ਘਰ ਤੇ ਸਾਨੂੰ ਮਾਰਕੁੱਟ ਕੀਤੀ, ਸਾਡੇ ਜਾਨੋਂ ਮਾਰਨ ਦਾ ਖਤਰਾ ਸੀ। ਜੇ ਅਸੀਂ ਘਰ ਹੁੰਦੇ ਸਾਡੇ ਜੀਆ ਜੰਤਰ ਨੂੰ ਸਾਰਿਆਂ ਨੇ।
ਹਥਿਆਰ ਹਥਿਆਰ ਵੀ ਹੈਗੇ ਇਹਨਾਂ ਕੋਲ ਦੇ?
ਹਥਿਆਰ ਹੀ, ਦਾਤਰ ਹੀ, ਹੋ ਸਕਦਾ ਦੂਜਾ ਸੰਦ ਵੀ ਕੋਈ ਲੈ ਕੇ ਆਇਆ ਹੋਵੇ, ਉਹ ਨਹੀਂ ਅਸੀਂ ਵੇਖਿਆ।
ਕਿੰਨੇ ਕੁ ਬੰਦੇ ਸੀ ਇਹ?
ਬੰਦੇ ਦੇ 20-25 ਬੰਦੇ ਸੀ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ? ਇੰਨੀ ਪਿੰਡ ਵਿੱਚ ਗੁੰਡਾਗਰਦੀ ਹੋਈ ਹੈ ਤੇ ਪੁਲਿਸ
ਇਹਨਾਂ ਕੋਈ ਅਜੇ ਸੀ ਨਾ ਕਾਰਵਾਈ ਨਹੀਂ ਕੀਤੀ। ਅਗੇ ਤੀਜੀ ਚੌਥੀ ਇਹਨੇ ਗੁੰਡਾਗਰਦੀ ਕਰਤੀ ਆ, ਸਾਰੇ ਪਿੰਡ ਨੂੰ ਪਤਾ ਜੇ ਇਸ ਗੱਲ ਦਾ, ਕੋਈ ਝੂਠ ਨਹੀਂ ਜੇ, ਸੱਚ ਜੇ। ਆਣ ਕੇ ਤੁਸੀਂ ਆਪਣਾ ਮੌਕਾ ਵੇਖ ਸਕਦੇ ਜੇ। ਇਹੋ ਜਿਹੀ ਗੱਲ ਕੋਈ ਸਾਡੀ ਸੱਚਾਈ ਨਾ ਧੋਖਾ ਨਾ ਕੋਈ ਸੁਣੀ ਨਹੀਂ ਨਾ ਗੱਲ।
ਕੀ ਮੰਗ ਕਰਦੇ ਤੁਸੀਂ ਹੁਣ?
ਸਾਡੀ ਮੰਗ ਇਹ ਆ, ਇਹਨਾਂ ਦਾ ਪਰਚਾ ਹੋਣਾ ਚਾਹੀਦਾ। ਇਹੋ ਜਿਹੇ ਜਿਹੜੇ ਕੱਲ੍ਹ ਨੂੰ ਕੰਮ ਕਰਦੇ ਇਹ ਨਾ ਕਰਨ, ਕੱਲ੍ਹ ਨੂੰ ਸਾਨੂੰ ਇਹਨਾਂ ਦਾ ਖਤਰਾ ਅਜੇ ਵੀ ਜੇ ਸਾਨੂੰ ਇਸ ਤਰ੍ਹਾਂ ਘਰ ਆਣ ਕੇ ਪੈ ਸਕਦੇ ਆ, ਜਾਨੋਂ ਮਾਰ ਸਕਦੇ ਆ, ਕੋਈ ਪਤਾ ਨਹੀਂ ਕਦੋਂ ਵੀ ਇਹ ਸਾਡੇ ਗਲ ਪੈ ਸਕਦੇ ਆ।
ਮੇਰਾ ਨਾਮ ਹਰਜੀਤ ਸਿੰਘ ਸੋਹਲ ਹੈ ਜੀ।
ਅੱਛਾ ਜੀ, ਕੀ ਮਾਮਲਾ ਹੈਗਾ ਸਾਰਾ ਭਾਜੀ ਇਹ?
ਦੇਖੋ ਜੀ, ਇਹ ਜਿਹੜੀ ਆ ਥਾਂ ਵਾ, ਇਹ ਸਰਕਾਰੀ ਥਾਂ ਵਾ, ਸਕੂਲ ਦਾ ਥਾਂ ਵਾ, ਸਕੂਲ ਦਾ ਗਰਾਊਂਡ ਦਾ ਥਾਂ ਵਾ, ਜਿਹਦੇ ਉੱਪਰ ਰੇਸ਼ਮ ਸਿੰਘ ਉਰਫ ਮਿੰਟਾ ਜਿਹੜਾ ਉਹ ਕਬਜ਼ਾ ਕਰਨਾ ਚਾਹੁੰਦਾ ਵਾ। ਸੋ ਇਹ ਤਿੰਨ ਚਾਰ ਵਾਰੀ ਹੱਲੇ ਕਰ ਚੁੱਕਾ ਵਾ ਤੇ ਜਸਬੀਰ ਸਿੰਘ ਹੁਣਾਂ ਦੇ ਜਿਹੜਾ ਇਹ ਘਰ ਦੇ ਸਾਹਮਣੇ ਆਉਂਦਾ ਹੈ। ਸੋ ਇਸ ਕਰਕੇ ਇਹ ਬਦਬੂ ਵਗੈਰਾ ਜਾਂ ਹੋਰ ਚੀਜ਼ਾਂ ਤੋਂ ਡਰਦੇ ਇਸ ਥਾਂ ਤੇ ਕਬਜ਼ਾ ਕਰਨ ਨਹੀਂ ਦਿੰਦੇ। ਸੋ ਇਹਨਾਂ ਨੇ ਇਸ ਥਾਂ ਤੋਂ ਰੋਕਿਆ, ਰੋਕਣ ਦੇ ਬਾਵਜੂਦ ਇਹਨੇ ਕੀ ਕੀਤਾ ਕਿ ਇਹਨਾਂ ਦੇ ਮੁੰਡਿਆਂ ਦੀਆਂ ਸਵਾਰੀਆਂ ਤੱਕ ਦਿੱਤੀਆਂ। ਤਿੰਨਾਂ ਮੁੰਡਿਆਂ ਨੇ ਇਹਦੇ ਫੋਨ ਦੇ ਵਿੱਚ ਇੱਕ ਯਾਰ ਦੋਸਤ ਆ, ਉਹਦੇ ਫੋਨ ਦੇ ਵਿੱਚ ਫੋਟੋਆਂ ਜਿਹੜੀਆਂ ਮਿਲੀਆਂ। ਸੋ ਇਸ ਤੋਂ ਬਾਅਦ ਵੀ ਅਸੀਂ SHO ਸਾਹਿਬ ਨੂੰ ਮਿਲ ਕੇ ਆਏ ਆ। ਸੋ ਉਸ ਤੋਂ ਬਾਅਦ ਜਿਹੜੀ ਕੋਈ ਵੀ ਕਾਰਵਾਈ ਪ੍ਰੋਪਰ ਤਰੀਕੇ ਨਾਲ ਨਹੀਂ ਹੋਈ ਤੇ ਬਣਦੀ ਕਾਰਵਾਈ ਕੀਤੀ ਜਾਵੇ ਪ੍ਰੋਪਰ, ਤਾਂ ਜੋ ਪਿੰਡ ਦਾ ਮਾਹੌਲ ਜਿਹੜਾ ਉਹ ਸ਼ਾਂਤਮਈ ਰਹਿ ਸਕੇ।
ਜਿਹੜੀ ਇਹ ਜਗ੍ਹਾ ਜਗ੍ਹਾ ਵਾ, ਸਰਕਾਰੀ ਜਗ੍ਹਾ ਵਾ ਜਿੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ ਮੁੰਡਿਆਂ ਸਰਕਾਰੀ ਇਹਨਾਂ ਦੇ ਘਰ ਦਾ ਬੂਹੇ
ਬਿਲਕੁਲ ਜੀ, ਇਹ ਐਲੀਮੈਂਟਰੀ ਸਕੂਲ ਦੀ ਸਰਕਾਰੀ ਜਗ੍ਹਾ ਜੀ।
ਉਹ ਆਪਣੇ ਕੋਲ ਦਰਖਾਸਤ ਆਈ ਹੈ।
ਹੂੰ।
ਮੈਂ ਉਹ ਦਰਖਾਸਤ ਦਾ ਜੋ ਵੀ ਹੈਗਾ ਬਣਦਾ ਹੋਏਗਾ, ਜਿਹੜੀ ਵੀ ਕਾਰਵਾਈ, ਜਿਹੜੀ ਪਾਰਟੀ ਨੇ ਗਲਤ ਕੰਮ ਕੀਤਾ ਹੋਏਗਾ, ਉਹਦੇ ਖਿਲਾਫ ਜਿਹੜੀ ਆ ਬਣਦੀ ਕਾਰਵਾਈ ਕਰਾਂਗੇ। ਮੈਂ ਦੇਖ ਰਿਹਾ ਸਾਰੀ ਅੱਗੇ ਜੋ ਵੀ ਇਹਦੇ ਤੱਥ ਸਾਹਮਣੇ ਆਣਗੇ, ਉਹਦੇ ਮੁਤਾਬਕ ਆਪਾਂ ਕਾਨੂੰਨੀ ਕਾਰਵਾਈ ਕਰਾਂਗੇ।
ਪਤਾ ਲੱਗਾ ਵਾ ਕਿਸ ਨੂੰ ਲੈ ਕੇ ਲੜਾਈ ਹੋਈ ਹੈ ਕੋਈ?
ਇਹ ਜਿਹੜਾ ਦਰਖਾਸਤ ਦੇ ਵਿੱਚ ਲਿਖਿਆ ਵੀ ਕਹਿੰਦੇ ਕੋਈ ਉੱਥੇ ਰੂੜੀ ਸੁੱਟਦੇ ਆ, ਕੋਈ ਸਰਕਾਰੀ ਜਗ੍ਹਾ ਰੂੜੀ ਸੁੱਟਣ ਨੂੰ ਲੈ ਕੇ ਕੋਈ ਲੜਾਈ ਝਗੜਾ ਹੋਇਆ।
ਠੀਕ।